ਜਿਸ ਪੁੱਤਾਂ ਨੂੰ ਉਂਗਲੀ ਫੜ ਕੇ ਤੁਰਨਾ ਮੈਂ ਸਿਖਾਉਣਾ, ਵਿੱਚ ਬੁਢਾਪੇ
ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ।
ਵਿੱਚ
ਬੁਢਾਪੇ ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ।
ਉਹ ਘਰ ਦੇ ਮਾਲਕ
ਮਾਲਕ ਬਣ ਜਾਣਗੇ,
ਘਰ ਦੇ ਮਾਲਕ
ਬਣ ਜਾਣਗੇ, ਵੰਡ ਲੈਣਗੇ ਥਾਂ। ਮੈਨੂੰ ਦੱਸ ਦੇ ਮੇਰਿਆ ਰੱਬਾ ਵੇ ਮੇਰਾ ਕਿਹੜਾ ਈ ਅਸਲ ਗਰਾਂ। ਮੈਨੂੰ ਦੱਸ ਦੇ ਮੇਰਿਆ ਰੱਬਾ ਵੇ ਮੇਰਾ ਕਿਹੜਾ ਈ ਅਸਲ ਗਰਾਂ।
ਅੱਜ ਕੱਖੋਂ ਹੌਲੀ ਪੈ ਗਈ ਮੈਂ, ਕਦੇ ਮੇਰੀ ਵੀ ਸਰਦਾਰੀ ਸੀ। ਕਦੇ ਸੁਪਨੇ ਵਿੱਚ ਵੀ ਸੋਚਿਆ ਨਾ ਮੇਰੀ ਇੰਨੀ ਕਿਸਮਤ ਮਾੜੀ ਸੀ। ਤੁਸੀਂ ਬੁੱਢੀਆਂ ਪਿੱਛੇ ਲੱਗ ਕੇ ਵੇ ਖੁਸ਼ ਹੋ ਜਾਓ ਮੈਨੂੰ ਕੱਢ ਕੇ ਵੇ। ਤੁਸੀਂ ਬੁੱਢੀਆਂ ਪਿੱਛੇ ਲੱਗ ਕੇ ਵੇ ਖੁਸ਼ ਹੋ ਜਾਓ ਮੈਨੂੰ ਕੱਢ ਕੇ ਵੇ। ਮੈਂ ਕਿੱਦਾਂ ਪਰਦੇ ਪਾ ਲੂੰਗੀ? ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ। ਲੋਕਾਂ ਨੇ ਤਾਂ ਮਹਿਲ ਬਣਾ ਲਏ, ਤੇਰੇ ਕੋਠੇ ਕੱਚੇ ਵੇ। ਆਪ ਕਮਾਉਣਾ ਏ, ਆਪ ਖਾ ਜਾਣਾ ਏ, ਭੁੱਖੇ ਤੇਰੇ ਬੱਚੇ ਵੇ। ਨਾ ਸਿਆਲ ਵਿੱਚ ਮਿਲਣ ਕੋਟੀਆਂ, ਨਾ ਸਿਆਲ ਵਿੱਚ ਮਿਲਣ ਕੋਟੀਆਂ, ਪੈਰੋਂ ਵੀ ਨੰਗੇ ਰਹਿੰਦੇ ਨੇ। ਇੱਕ ਤੇਰੇ ਕਰਕੇ ਵੇ ਪੁੱਤਰਾ ਮੈਨੂੰ ਅੰਬਲੀ ਦੀ ਮਾਂ ਕਹਿੰਦੇ ਨੇ। ਇੱਕ ਤੇਰੇ ਕਰਕੇ ਵੇ ਪੁੱਤਰਾ ਮੈਨੂੰ ਅੰਬਲੀ ਦੀ ਮਾਂ ਉਹ ਕਈ ਲਾ ਕੇ ਜਵਾਨ ਟੀਕੇ ਨਾੜਾਂ 'ਚ ਤੇ ਵੇਖੋ ਕੀਤੀਆਂ ਬਲੌਕ ਨੇ।
ਕਹਿੰਦੇ ਨੇ।
ਹਾਲ ਘਰਾਂ ਵਿੱਚ ਔਰਤਾਂ ਦੇ ਮੰਦੜੇ ਤੇ ਕਈਆਂ ਲੈ ਲਏ ਤਲਾਕ ਨੇ। ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਨਸ਼ਿਆਂ ਦਾ ਵਹਿ ਗਿਆ, ਵਹਿ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਐ ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜਾਏ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਪੱਕੀ ਫਸਲ ਤੇ ਗੜੇ ਕਿਉਂ ਪੈਂਦੇ ਵੇ, ਲੋਕੀ ਰੱਬ ਨੂੰ ਮਾੜਾ ਕਹਿੰਦੇ। ਆਪੋ ਆਪਣੀ ਪਈ ਆ ਸਭ ਨੂੰ ਓਏ, ਉਹਦਾ ਬਣਦਾ ਹੱਕ ਨਹੀਂ ਦਿੰਦੇ। ਉਹ ਕੱਚੀ ਹੋਵੇ ਜਾਂ ਪੱਕੀ ਹੋਵੇ ਓਏ, ਆਪੇ ਹੀ ਲੈਂਦਾ ਵੱਢ ਲੋਕੋ।
ਜਿੱਦਾਂ ਦੇ ਆਪਾਂ ਹੋ ਗਏ ਓਏ, ਉਦਾਂ ਦਾ ਹੋ ਗਿਆ ਰੱਬ ਲੋਕੋ।